ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਕਰੇਪ, ਸਿਮਰ ਔਰ ਕਰਸ਼ ਦੇ ਉੱਪਰ ਰੈਡੀ ਕੀਤੇ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਆਪਾਂ ਨੇ ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ, ਆਲ ਓਵਰ ਸੂਟ ਰਹੇਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਫਰੰਟ ਦੇ ਉੱਪਰ ਫੁੱਲੀ ਜਿਹੜਾ ਹੈਂਡ ਵਰਕ ਰਹੇਗਾ, ਬਾਟਮ ਉੱਪਰ ਪਲੱਸ ਸਲੀਵਸ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ। ਇਸ ਦੇ ਵਿੱਚ ਆਪਾਂ ਨੇ ਪੰਜ ਕਲਰ ਰੈਡੀ ਕੀਤੇ ਤੇ ਆਪਣੀ ਚੋਇਸ ਦੇ ਅਕੋਰਡਿੰਗ ਵੀ ਤੁਸੀਂ ਹੋਰ ਕਿਸੇ ਕਲਰ ਦੇ ਵਿੱਚ ਵੀ ਸੇਮ ਪ੍ਰਾਈਸ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਰਹੇਗਾ ਸਤਵੰਜਾ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੀ ਲੁੱਕ ਹੈਗੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੈਗੇ ਸੂਟਸ ਦੀ, ਵਰਕ ਵੀ ਚੈੱਕ ਕਰ ਸਕਦੇ ਹੈਗੇ। ਇਹ ਵਾਲੇ ਸੂਟਸ ਜਿਹੜੇ ਰਹਿਣਗੇ ਆਪਾਂ ਨੇ ਕਰਸ਼ ਟਿਸ਼ੂ ਦੇ ਉੱਪਰ ਰੈਡੀ ਕੀਤਾ ਆ ਤੇ ਜਿਸ ਦੇ ਉੱਪਰ ਫਰੰਟ ਦੇ ਉੱਪਰ ਜਿਹੜਾ ਹੈਂਡ ਵਰਕ ਰਹੇਗਾ, ਨਾਲ ਬਾਟਮ ਰਹੇਗੀ ਕਰੇਪ ਦੀ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਆਪਾਂ ਨੇ ਸਿਮਰ ਦੇ ਉੱਪਰ ਰੈਡੀ ਕੀਤੇ ਆ। ਸਿਮਰ ਦੀ ਸ਼ਰਟ ਰਹੇਗੀ, ਨਾਲ ਨੈਚੁਰਲ ਕਰੇਪ ਦੀ ਬਾਟਮ ਰਹੇਗੀ, ਨਾਲ ਸਿਮਰ ਦਾ ਦੁਪੱਟਾ ਰਹੇਗਾ। ਬਾਟਮ ਉੱਪਰ ਪਲੱਸ ਸਲੀਵਸ ਦੇ ਉੱਪਰ ਪਲੱਸ ਸ਼ਰਟ ਦੇ ਫਰੰਟ ਦੇ ਉੱਪਰ ਫੁੱਲੀ ਵਰਕ ਰਹੇਗਾ। ਦੁਪੱਟੇ ਦੇ ਉੱਪਰ ਵੀ ਛੋਟੀ ਬੂਟੀ ਦਾ ਜਿਹੜਾ ਹੈਂਡ ਵਰਕ ਕੀਤਾ ਗਿਆ ਹੈਗਾ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਕਲਰ ਇਹਨਾਂ ਦੇ ਵਿੱਚ ਆਪਾਂ ਨੇ ਚਾਰ ਰੈਡੀ ਕੀਤੇ ਆ। ਪ੍ਰਾਈਸ ਰਹੇਗਾ ਪੰਜ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਬਨਾਰਸੀ ਜਿਹੜੀ ਸ਼ਰਟ ਰਹੇਗੀ, ਨਾਲ ਕਰੇਪ ਦੀ ਬਾਟਮ ਰਹੇਗੀ, ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਵੀ ਲੇਸ ਦੇ ਨਾਲ ਜਿਹੜੇ ਬਨਾਰਸੀ ਲੇਸ ਦੇ ਨਾਲ ਜਿਹੜੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਪ੍ਰਾਈਸ ਰਹੇਗਾ ਛੱਬੀ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇੱਦਾਂ ਤੁਸੀਂ ਇਹ ਵਾਲੇ ਸੂਟਸ ਨੂੰ ਰੈਡੀ ਕਰਵਾ ਸਕਦੇ ਹੋ। ਸੂਟਸ ਦੀ ਲੁੱਕ ਆਏਗੀ ਆਫਟਰ ਸਟਿਚਿੰਗ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਬੁਟੀਕ ਪੀਸ ਰਹਿਣ ਵਾਲੇ ਹੈਗੇ ਆ, ਪਿਓਰ ਕਰੇਪ ਦੇ ਉੱਪਰ ਆਲ ਓਵਰ ਸੂਟ ਰਹੇਗਾ, ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਫੁੱਲੀ ਹੈਂਡ ਵਰਕ ਰਹੇਗਾ, ਪਲੱਸ ਸ਼ਰਟ ਦੇ ਉੱਪਰ ਵੀ ਫੁੱਲੀ ਜਿਹੜਾ ਹੈਂਡ ਵਰਕ ਰਹੇਗਾ ਔਰ ਸਲੀਵਸ ਦੇ ਉੱਪਰ ਵੀ ਵਰਕ ਰਹੇਗਾ। ਇਹ ਵਾਲੇ ਜਿਹੜੇ ਰਹਿਣਗੇ ਆਪਾਂ ਨੇ ਬ੍ਰਾਈਡਲ ਪੀਸ ਹੈਗੇ ਜਿਹੜੇ ਰੈਡੀ ਕੀਤੇ ਆ। ਆਲ ਓਵਰ ਜਿਹੜਾ ਵੈਲਵਟ ਦਾ ਸੂਟ ਰਹੇਗਾ, ਨਾਲ ਸਿਮਰ ਦਾ ਦੁਪੱਟਾ ਰਹੇਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਇਹ ਆਪਾਂ ਨੇ ਜਾਰਜਟ ਦੇ ਉੱਪਰ ਰੈਡੀ ਕੀਤੇ ਆ। ਔਰਗੈਂਜ਼ਾ ਦੁਪੱਟਾ ਰਹੇਗਾ, ਆਲ ਓਵਰ ਜਿਹੜਾ ਜਾਰਜਟ ਦਾ ਸੂਟ ਰਹੇਗਾ, ਜਿਸ ਦੇ ਉੱਪਰ ਆਰੀ ਵਰਕ ਕੀਤਾ ਗਿਆ। ਫਰੰਟ ਉੱਪਰ ਪਲੱਸ ਦੁਪੱਟੇ ਦੇ ਉੱਪਰ ਵੀ ਫੁੱਲੀ ਵਰਕ ਰਹੇਗਾ ਔਰ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਤੇ ਬਾਟਮ ਪਲੇਨ ਰਹੇਗੀ। ਪ੍ਰਾਈਸ ਰਹੇਗਾ ਸੋਲਾਂ ਨੜਿਨਵੇਂ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਮਤਲਬ ਕਿਸੇ ਹੋਰ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਜਿਹੜੇ ਇਹ ਵਾਲੇ ਇਹ ਵਾਲੇ ਸੂਟਸ ਵੀ ਹੈਗੇ ਜਿਹੜੇ ਇਹ ਕਰੇਪ ਦੇ ਉੱਪਰ ਰਹਿਣ ਵਾਲੇ ਹੈਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਚਨੌਨ ਦਾ ਦੁਪੱਟਾ ਰਹੇਗਾ, ਨਾਲ ਪਲੇਨ ਜਿਹੜੀ ਕਰੇਪ ਦੀ ਬਾਟਮ ਰਹੇਗੀ। ਢਾਈ ਢਾਈ ਮੀਟਰ ਦੀ ਜਿਹੜੀ ਕੱਟ ਰਹਿਣ ਵਾਲੀ ਹੈ ਤੇ ਇਹਨਾਂ ਦੀ ਸ਼ਰਟ ਦੇ ਉੱਪਰ ਹੈਂਡ ਵਰਕ ਕੀਤਾ ਗਿਆ, ਪਲੱਸ ਦੁਪੱਟੇ ਦੇ ਉੱਪਰ ਵੀ ਹੈਂਡ ਟੱਚ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਬੱਤੀ ਪੰਜਾਹ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ, ਬਟ ਆਪਾਂ ਥੋੜ੍ਹੇ ਐਡ ਕੀਤੇ ਆ। ਜੇਕਰ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੈਗੇ ਤਾਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੈਗੇ ਤੇ ਇਹ ਵਾਲੇ ਸੂਟਸ ਨੂੰ ਤੁਸੀਂ ਘਰ ਬੈਠੇ।